ਠੇਕਾ ਕਿਤਾਬ ਸ਼ੁਰੂ ਕੀਤਾ ਕਿਉਂਕਿ ਸਾਨੂੰ ਲੱਗਦਾ ਵੀ ਅਸੀਂ ਇੱਕ ਤਾਂ ਠੇਕਾ ਲਿਆ ਹੋਇਆ ਲੋਕਾਂ ਨੂੰ ਪੜ੍ਹਾਉਣ ਦਾ, ਇਸ ਕਰਕੇ ਅਸੀਂ ਇਹ ਠੇਕਾ ਕਿਤਾਬ ਸ਼ੁਰੂ ਕੀਤਾ। ਅਸੀਂ ਸੋਚਦੇ ਹਾਂ ਵੀ ਅੱਜ ਜੇ ਠੇਕਾ ਸ਼ਬਦ ਸੁਣ ਕੇ ਕਿਸੇ ਦੇ ਮਨ 'ਚ ਕੋਈ ਵੀ ਤਸਵੀਰ ਆਉਂਦੀ ਹੋਵੇ, ਪਰ ਅਸੀਂ ਇਹ ਸੁਪਨਾ ਲੈਂਦੇ ਹਾਂ ਵੀ ਅੱਜ ਤੋਂ ਕੁਝ ਸਾਲ ਬਾਅਦ ਜਦੋਂ ਪੰਜਾਬ ਦੇ ਲੋਕ ਇਕੱਲਾ ਠੇਕਾ ਸ਼ਬਦ ਸੁਣਨ ਤਾਂ ਉਹਨਾਂ ਦੇ ਮਨ 'ਚ ਜਿਹੜੀ ਪਹਿਲੀ ਤਸਵੀਰ ਆਵੇ, ਉਹ ਜਿਹੜੀ ਤਸਵੀਰ ਆ ਉਹ ਕਿਤਾਬਾਂ ਦੀ ਹੋਵੇ। ਤੇ ਇਸ ਕਰਕੇ ਕਿਉਂਕਿ ਇਹਦਾ ਅਰਥ ਅਸੀਂ ਜਿਹੜਾ ਹੋਰ ਚੀਜ਼ਾਂ ਨਾਲ ਜੋੜ ਲਿਆ, ਕਿਉਂਕਿ ਠੇਕੇ ਸ਼ਬਦ ਦਾ ਅਰਥ ਕਿਸੇ ਵੀ ਤਰ੍ਹਾਂ ਕਿਸੇ ਨਸ਼ੇ ਨਾਲ ਨਹੀਂ ਜੁੜਿਆ ਹੋਇਆ। ਇਹ ਠੇਕੇ ਤਾਂ ਸਰਕਾਰ ਭਰਤੀ ਵੀ ਕਰਦੀ ਹੈ, ਜ਼ਮੀਨ ਵੀ ਠੇਕੇ ਤੇ ਲਈ ਜਾਂਦੀ ਹੈ, ਪਰ ਉਹ ਸਾਡੀ ਮਾਨਸਿਕਤਾ 'ਚ ਸ਼ਬਦ ਜਿਹੜੇ ਫਿੱਟ ਜਿਹੜੇ ਉਸ ਕਿਸਮ ਨਾਲ ਬੈਠ ਗਏ। ਤੇ
ਨੌਜਵਾਨਾਂ ਦਾ ਰੁਝਾਨ ਕਿਹਦੇ ਵੱਲ?
ਨੌਜਵਾਨਾਂ ਦਾ ਰੁਝਾਨ ਜੇ ਅਸੀਂ ਮਤਲਬ ਸਾਡੇ ਵੱਖੋ ਵੱਖਰੇ ਐਕਸਪੀਰੀਅੰਸ ਰਹਿੰਦੇ ਨੇ। ਜੇ ਅਸੀਂ ਮਤਲਬ ਆਪਦੇ ਇਲਾਕੇ ਦੀ ਗੱਲ ਕਰੀਏ, ਫਰੀਦਕੋਟ ਜਾਂ ਉੱਧਰ ਅਸੀਂ ਪਟਿਆਲੇ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਸਟਾਲ ਲਾਉਂਦੇ ਹਾਂ, ਬਠਿੰਡੇ 'ਚ ਲਾਉਂਦੇ ਹਾਂ, ਪਿੱਛੇ ਜਲੰਧਰ ਗਦਰੀ ਬਾਬਿਆਂ ਦਾ ਮੇਲਾ ਹੋ ਕੇ ਹਟਿਆ, ਤਾਂ ਮਤਲਬ ਉਹਨਾਂ ਸਾਰਿਆਂ 'ਚ ਸਾਡਾ ਇੱਕ ਐਕਸਪੀਰੀਅੰਸ ਵੱਖਰੇ ਤਰ੍ਹਾਂ ਦਾ, ਖਾਲਸਾ ਕਾਲਜ ਅੰਮ੍ਰਿਤਸਰ ਦਾ ਐਕਸਪੀਰੀਅੰਸ ਵੱਖਰੇ ਤਰ੍ਹਾਂ ਦਾ, ਕਿ ਇੱਥੇ ਸਾਨੂੰ ਲੱਗਦਾ ਕਿ ਪਾਠਕ ਹੈ ਜਿਹੜਾ ਬਹੁਤ ਸੀਰੀਅਸ ਕਿਸਮ ਦਾ ਜਿਹੜਾ ਪਾਠਕ ਹੈ, ਉਹ ਉਹਦੀ ਕਾਫੀ ਘਾਟ ਸਾਨੂੰ ਰੜਕਦੀ ਹੈ। ਇੱਥੇ ਜਿਹੜੇ ਪਾਠਕ ਹੈ, ਖਾਸ ਤੌਰ 'ਤੇ ਇੱਥੋਂ ਦੇ ਮੈਂ ਵਿਦਿਆਰਥੀ ਦੇਖ ਰਿਹਾ, ਉਹ ਬਹੁਤ ਜਿਹੜੀ ਨਵੀਂ ਜਿਹੀ ਕਿਸਮ ਦੀ ਚਲੰਤ ਜਿਹੀ ਸ਼ਾਇਰੀ ਪੜ੍ਹਨ ਵਾਲੇ ਵਿਦਿਆਰਥੀਆਂ ਦੀ ਬਹੁਤ ਗਿਣਤੀ ਹੈ, ਅਤੇ ਸੀਰੀਅਸ ਪੜ੍ਹਨ ਵਾਲੇ ਪਾਠਕ ਜਿਹੜੇ ਇਸ ਸੰਸਥਾ ਦੇ ਵਿੱਚ ਮੈਨੂੰ ਘੱਟ ਦਿਸੇ ਹਜੇ ਤੱਕ। ਸਾਡੀ ਮਨ ਦੀ ਖੁਰਾਕ ਹੈ, ਮਨ ਨੂੰ ਤੰਦਰੁਸਤ ਰੱਖਣ ਦੇ ਲਈ ਮਨ ਦੇ ਵਿੱਚ ਨਵੇਂ ਵਿਚਾਰਾਂ ਵਿਚਾਰ ਆਉਣਗੇ ਨਵੀਆਂ ਕਿਤਾਬਾਂ ਪੜ੍ਹ ਕੇ, ਕਿ ਅਸੀਂ ਕਿਉਂਕਿ ਕਿਸੇ ਦੀ ਮੰਨ ਲਓ ਤੁਸੀਂ ਇੱਕ ਜੀਵਨੀ ਪੜ੍ਹਦੇ ਹੋ ਤਾਂ ਤੁਸੀਂ ਕਿਸੇ ਇੱਕ ਪੂਰੇ ਬੰਦੇ ਦੇ ਪੂਰੇ ਜੀਵਨ ਨੂੰ ਜਾਣ ਲੈਂਦੇ ਹੋ ਕਿ ਕੀ ਉਹਨੇ ਗਲਤੀਆਂ ਕੀਤੀਆਂ, ਕੀ ਉਹਨੇ ਤਜ ਤਜਰਬੇ ਕੀਤੇ ਆਪਦੀ ਜ਼ਿੰਦਗੀ 'ਚ, ਕੀ ਉਹਨੇ ਨਵਾਂ ਸਿੱਖਿਆ, ਕੀ ਉਹਨੇ ਨਵਾਂ ਸਿਖਾਇਆ, ਕੀ ਉਹਨੇ ਪ੍ਰਾਪਤੀਆਂ ਕੀਤੀਆਂ। ਉਹ ਤੋਂ ਸਿੱਖ ਕੇ ਤੁਸੀਂ ਕਿੰਨਾ ਕੁਝ ਸਿੱਖ ਸਕਦੇ ਹੋ। ਮਤਲਬ ਆਪਦੀਆਂ ਤੁਸੀਂ ਕਿਤਾਬਾਂ ਹੀ ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ ਨਾਲ ਤੁਸੀਂ ਜਿਹੜੀਆਂ ਸਾਡੀਆਂ ਦਸ ਪੀੜ੍ਹੀਆਂ, ਪੰਦਰਾਂ ਪੀੜ੍ਹੀਆਂ ਪਹਿਲਾਂ ਹੋਏ ਕਿਸੇ ਹੋਏ ਕਿਸੇ ਸ਼ਖਸੀਅਤ ਨਾਲ ਵੀ ਤੁਹਾਨੂੰ ਮੁਲਾਕਾਤ ਕਰਾ ਦਿੰਦੀਆਂ। ਇਤਿਹਾਸਕ ਸਦੀਆਂ ਪੁਰਾਣੇ ਮਨੁੱਖਾਂ ਨਾਲ, ਉਹਨਾਂ ਸ਼ਖਸੀਅਤਾਂ ਨਾਲ ਜਿਨ੍ਹਾਂ ਨੇ ਕੁਛ ਕੀਤਾ ਹੈ ਸਮਾਜ ਦੇ ਲਈ, ਉਹਨਾਂ ਬਾਰੇ ਜਾਣਨਾ, ਉਹਨਾਂ ਦੇ ਰੂਬਰੂ ਕਰਾ ਦਿੰਦੀਆਂ ਤੁਹਾਨੂੰ।
ਅੰਮ੍ਰਿਤਸਰ ਦੇ ਖਾਲਸਾ ਕਾਲਜ ਵਿਖੇ ਮੌਜੂਦ ਹਾਂ, ਜਿੱਥੇ ਕਿ ਸਾਹਿਤ ਉਤਸਵ ਅਤੇ ਪੁਸਤਕ ਮੇਲਾ ਲੱਗਾ ਹੋਇਆ ਹੈ। ਸੋ ਵੱਡੀ ਗਿਣਤੀ ਵਿੱਚ ਨੌਜਵਾਨ ਬੱਚੇ ਇੱਥੇ ਪਹੁੰਚੇ ਨੇ, ਕਿਉਂਕਿ ਇੱਥੇ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਕਿ ਪੁਸਤਕਾਂ ਮਿਲਦੀਆਂ ਨੇ। ਸੋ ਇਸ ਮੇਲੇ ਨੂੰ ਵੱਡੀ ਗਿਣਤੀ ਵਿੱਚ ਨੌਜਵਾਨਾਂ ਵੱਲੋਂ ਇਸ ਮੇਲੇ ਦਾ ਲਾਹਾ ਲਿਆ ਜਾ ਰਿਹਾ। ਸੋ ਵੱਖ-ਵੱਖ ਦੁਕਾਨਾਂ ਤੁਸੀਂ ਦੇਖ ਸਕਦੇ ਹੋ ਕਿ ਲੱਗੀਆਂ ਹੋਈਆਂ ਨੇ, ਸ਼ਿੰਗਾਰੀਆਂ। ਸੋ ਬੱਚੇ ਇੱਥੇ ਪਹੁੰਚੇ ਨੇ, ਹੋਰ ਵੀ ਲੋਕ ਪਹੁੰਚੇ ਨੇ ਜਿਹੜੇ ਕਿ ਪੁਸਤਕ ਪ੍ਰੇਮੀ ਨੇ, ਜਿਹੜੇ ਸਾਹਿਤ ਪੜ੍ਹਨਾ ਚਾਹੁੰਦੇ ਨੇ। ਸੋ ਤੁਹਾਨੂੰ ਇੱਕ ਅਜਿਹੀ ਜਗ੍ਹਾ ਤੇ ਲੈ ਕੇ ਆਏ, ਇੱਕ ਅਜਿਹੀ ਦੁਕਾਨ ਤੇ ਲੈ ਕੇ ਆਏ ਹਾਂ ਜਿਹੜੀ ਕਿ ਇੱਥੇ ਲੱਗੀ ਹੋਈ ਹੈ, ਖਾਸ ਪੁਸਤਕ ਦੁਕਾਨ ਹੈ। ਤੁਸੀਂ ਆਪਣੀ ਜ਼ਿੰਦਗੀ ਵਿੱਚ ਸ਼ਰਾਬ ਦੇ ਠੇਕੇ ਦੇਖੇ ਹੋਣਗੇ, ਲੋਕਾਂ ਨੂੰ ਸ਼ ਸ਼ਰਾਬ ਦੇ ਠੇਕੇ ਲੱਭਦੇ ਵੇਖੇ ਹੋਏਗਾ, ਸ਼ਰਾਬ ਦੇ ਠੇਕੇ 'ਤੇ ਭੀੜ ਵੇਖੀ ਹੋਏਗੀ। ਤਾਂ ਇੱਕ ਠੇਕਾ ਤੁਹਾਨੂੰ ਵਿਖਾ ਰਹੇ ਹਾਂ ਜੋ ਕਿ ਠੇਕਾ ਕਿਤਾਬ ਦਾ। ਇਹ ਉਹ ਠੇਕਾ ਹੈ ਜਿਹੜਾ ਕਿ ਕਿਤਾਬ ਦਾ ਠੇਕਾ ਜਿਹੜਾ ਕਿ ਨਾਮ ਦਿੱਤਾ ਗਿਆ ਇਸ ਨੂੰ। ਪਰ ਜੇ ਗੱਲ ਕਰੀਏ ਤਾਂ ਸ਼ਰਾਬ ਦੇ ਠੇਕੇ 'ਤੇ ਤੁਹਾਨੂੰ ਭੀੜ ਜ਼ਰੂਰ ਨਜ਼ਰ ਆਏਗੀ, ਪਰ ਜਿੱਥੋਂ ਗਿਆਨ ਮਿਲਣਾ ਹੈ ਉਸ ਠੇਕੇ ਤੇ ਅੱਜ ਕੋਈ ਵੀ ਨਹੀਂ ਹੈ। ਇਸ ਦੁਕਾਨ ਤੇ ਤੁਸੀਂ ਦੇਖ ਸਕਦੇ ਹੋ ਕੋਈ ਵੀ ਨਹੀਂ ਇਸ ਦੁਕਾਨ ਤੇ ਕਿਤਾਬ ਖਰੀਦਣ ਲਈ ਆਇਆ ਹੈਗਾ।
ਸੋ ਠੇਕਾ ਕਿਤਾਬ ਦਾ, ਆਮ ਸ਼ਰਾਬ ਠੇਕੇ ਦੇਖੇ ਜਾਣ ਤਾਂ ਉੱਥੇ ਅ, ਪੀਣ ਵਾਲਿਆਂ ਦੀ ਭੀੜ ਲੱਗੀ ਰਹਿੰਦੀ ਹੈ, ਸ਼ਰਾਬੀਆਂ ਦੀ ਭੀੜ ਹੋਵੇਗੀ, ਪਰ ਜਿੱਥੋਂ ਇਹ ਗਿਆਨ ਮਿਲਣਾ ਹੈ, ਅੱਜ ਉਹ ਠੇਕਾ ਇਸ ਪੁਸਤਕ ਮੇਲੇ ਦੇ ਵਿੱਚ ਖੋਲ੍ਹਿਆ ਹੋਇਆ ਹੈ, ਪਰ ਇਸ ਨੂੰ ਖਰੀਦਣ ਵਾਲਾ ਕੋਈ ਨਹੀਂ ਆ ਰਿਹਾ, ਪੜ੍ਹਨ ਵਾਲਾ ਕੋਈ ਨਹੀਂ ਆ ਰਿਹਾ। ਸੋ ਕਿਤੇ ਨਾ ਕਿਤੇ ਅ, ਵੇਖਿਆ ਜਾਵੇ ਤਾਂ ਇਸ ਜਿਹੜੇ ਕਿ ਕਿਤਾਬਾਂ ਨੂੰ ਪੜ੍ਹਨ ਦੇ ਸ਼ੌਕੀਨ ਨੇ, ਉਹ ਘੱਟ ਗਏ ਨੇ। ਅੱਜ ਕੱਲ੍ਹ ਲੋਕ ਮੋਬਾਈਲਾਂ ਦੇ ਜ਼ਿਆਦਾ ਲੱਗੇ ਹੋਏ ਨੇ, ਮੋਬਾਈਲਾਂ ਵਿੱਚ ਹੀ ਲੱਭਦੇ ਨੇ ਸਾਰਾ ਕੁਝ, ਪਰ ਪੁਸਤਕਾਂ ਨੂੰ, ਸਾਹਿਤ ਨੂੰ ਬਹੁਤ ਘੱਟ ਪੜ੍ਹਿਆ ਜਾਂਦਾ ਹੈ। ਸੋ ਅ, ਜਿਹੜਾ ਕਿ ਠੇਕਾ ਕਿਤਾਬ ਦਾ ਤੁਹਾਨੂੰ ਦਿਖਾ ਰਹੇ ਹਾਂ, ਫਰੀਦਕੋਟ ਤੋਂ ਵੀਰ ਆਇਆ ਜਿਸ ਨੇ ਕਿ ਅ, ਇਸ ਮੇਲੇ ਦੇ ਵਿੱਚ ਇਹ ਦੁਕਾਨ ਖੋਲ੍ਹੀ ਹੋਈ ਹੈ। ਗੱਲ ਕਰਾਂਗੇ, ਸ਼ਰਾਬ ਦੇ ਠੇਕੇ ਤੁਸੀਂ ਬਹੁਤ ਦੇਖੇ ਨੇ, ਪਰ ਪੁਸਤਕਾਂ ਠੇਕਾ ਪਹਿਲੀ ਵਾਰੀ ਵੇਖ ਰਹੇ ਹੋ ਔਰ ਕੋਈ ਵੀ ਨਹੀਂ ਇੱਥੇ ਪਹੁੰਚਿਆ। ਸੋ ਨੌਜਵਾਨ ਵੀਰ ਦੇ ਨਾਲ ਗੱਲਬਾਤ ਕਰਾਂਗੇ। ਵੀਰ ਜੀ, ਠੇਕਾ ਕਿਤਾਬ ਦਾ, ਸ਼ਰਾਬ ਦੇ ਠੇਕੇ ਤਾਂ ਬਹੁਤ ਨੇ, ਭੀੜ ਉਮੜੀ ਹੁੰਦੀ ਹੈ, ਪਰ ਜਿਹੜਾ ਅੱਜ ਗਿਆਨ ਵੰਡਣ ਵਾਲਾ ਠੇਕਾ ਹੈ, ਜਿਹੜਾ ਤੁਸੀਂ ਠੇਕਾ ਕਿਤਾਬ ਦਾ ਨਾਮ ਰੱਖਿਆ ਹੈ, ਪਰ ਇੱਥੇ ਭੀੜ ਨਹੀਂ ਹੈ, ਕੋਈ ਲੈਣ ਨਹੀਂ ਹੈ।
ਨਹੀਂ, ਲੈਣ ਆ ਰਹੇ ਨੇ ਪਾਠਕ ਕਿਤਾਬਾਂ, ਇਹੋ ਜਿਹੀ ਕੋਈ ਗੱਲ ਨਹੀਂ ਹੈ ਕਿ ਕੋਈ ਆ ਨਹੀਂ ਰਿਹਾ। ਅ, ਮਤਲਬ ਕਦੇ ਆ ਜਾਂਦੇ ਕਦੇ, ਕਿਉਂਕਿ ਬਹੁਤ ਸਾਰੇ ਇੱਥੇ ਸਟਾਲ ਲੱਗੇ ਹੋਏ ਆ ਤਾਂ ਵਾਰੀ-ਵਾਰੀ ਪਾਠਕ ਸਾਰੇ ਸਟਾਲਾਂ ਤੇ ਪਹੁੰਚ ਰਹੇ ਆ। ਅ, ਉਸ ਕਿਸਮ ਦੀ ਕੋਈ ਗੱਲ ਨਹੀਂ ਹੈ। ਅ, ਬਾਕੀ ਇਹ ਹੈ ਕਿ ਕਿਉਂਕਿ ਅਸੀਂ ਜਦੋਂ ਕਿਸੇ ਚੀਜ਼ ਦੇ, ਕਿਸੇ ਗਲਤ ਚੀਜ਼ ਦੇ ਪੈਰਲਲ ਕਿਸੇ ਚੰਗੀ ਚੀਜ਼ ਨੂੰ ਉਭਾਰਦੇ ਹਾਂ, ਆਪਦੀ ਵੱਡੀ ਲੀਕ ਖਿੱਚਦੇ ਹਾਂ, ਤਾਂ ਉਹਦੇ ਤੇ ਸਮਾਂ ਲੱਗਦਾ ਹੈ ਉਸ ਚੀਜ਼ ਨੂੰ ਉਭਾਰਨ ਦੇ ਲਈ, ਉਸ ਚੀਜ਼ ਨੂੰ ਲੋਕਾਂ 'ਚ ਲੈ ਕੇ ਜਾਣ ਲਈ। ਤਾਂ ਮਤਲਬ ਇਸ ਚੀਜ਼ ਦਾ ਕੋਈ ਸਾਨੂੰ ਕੋਈ ਰ- ਅ, ਰੰਜ ਨਹੀਂ ਹੈ, ਕੋਈ ਸਾਨੂੰ ਅਫਸੋਸ ਨਹੀਂ ਹੈ ਕਿ ਘੱਟ ਲੋਕ ਨੇ। ਅ, ਸਾਡੀ ਇੱਕ ਆਪਦੀ ਜ਼ਿੰਮੇਵਾਰੀ ਹੈ, ਸ- ਸਮਾਜਿਕ ਜ਼ਿੰਮੇਵਾਰੀ, ਉਸ ਨੂੰ ਅਸੀਂ ਆਪਦਾ ਕਾਰਜ ਅਸੀਂ ਕਰ ਰਹੇ ਹਾਂ ਤੇ ਜਿ- ਜੋ ਵੀ ਪਾਠਕ ਆਉਂਦੇ ਨੇ ਸਾਡੇ ਲਈ ਉਹ ਮਤਲਬ ਉਹਨਾਂ ਨਾਲ ਅਸੀਂ ਗੱਲਾਂ ਕਰਦੇ ਹਾਂ ਕਿਤਾਬਾਂ ਬਾਰੇ, ਉਹਨਾਂ ਨੂੰ ਲਿਟਰੇਚਰ ਚੰਗਾ ਜਿਹੜਾ ਪਹੁੰਚਾਉਂਦੇ ਹਾਂ ਉਹਨਾਂ ਤੱਕ।
ਅ, ਸਭ ਤੋਂ ਪਹਿਲਾਂ ਤੁਹਾਡਾ ਨਾਮ ਔਰ ਅ, ਤੁਸੀਂ ਕਿੱਥੋਂ ਆਏ ਹੋ, ਜਿਹੜਾ ਕਿ ਇਹ ਨਾਮ ਤੁਸੀਂ ਚੁਣਿਆ ਠੇਕਾ ਕਿਤਾਬ ਦਾ, ਇਹ ਕਿਵੇਂ ਮਨ ਦੇ ਵਿੱਚ ਜੀ?
ਅ, ਨਾਮ ਲਵਪ੍ਰੀਤ ਸਿੰਘ ਹੈ, ਫੇਰੋਕੇ ਮੇਰਾ ਪਿੰਡ ਹੈ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ, ਤੇ ਫਰੀਦਕੋਟ ਦੇ ਸਰਕਾਰੀ ਬਰਜਿੰਦਰਾ ਕਾਲਜ 'ਚ ਐਮ ਏ ਪੰਜਾਬੀ ਦੀ ਕਰਦਿਆਂ ਅਸੀਂ ਇਹ ਸੋਚਿਆ ਕਿ ਇਸ ਤਰ੍ਹਾਂ ਦਾ ਕੁਝ ਕਰਨਾ ਚਾਹੀਦਾ ਹੈ ਪੰਜਾਬ ਦੇ ਵਿੱਚ ਪੁਸਤਕ ਸੱਭਿਆਚਾਰ ਨੂੰ ਪ੍ਰਫੁੱਲਤ ਕਰਨ ਦੇ ਲਈ, ਲੋਕਾਂ 'ਚ ਸਾਹਿਤ ਲੈ ਕੇ ਜਾਣ ਦੇ ਲਈ, ਚੰਗੀਆਂ ਕਿਤਾਬਾਂ ਲੈ ਕੇ ਜਾਣ ਦੇ ਲਈ। ਤੇ ਉਦੋਂ ਅਸੀਂ ਇਹ ਠੇਕਾ ਕਿਤਾਬ ਸ਼ੁਰੂ ਕੀਤਾ, ਕਿਉਂਕਿ ਸਾਨੂੰ ਲੱਗਦਾ ਵੀ ਅਸੀਂ ਇੱਕ ਤਾਂ ਠੇਕਾ ਲਿਆ ਹੋਇਆ ਲੋਕਾਂ ਨੂੰ ਪੜ੍ਹਾਉਣ ਦਾ, ਇਸ ਕਰਕੇ ਅਸੀਂ ਇਹ ਠੇਕਾ ਕਿਤਾਬ ਸ਼ੁਰੂ ਕੀਤਾ। ਦੂਜੀ ਗੱਲ, ਅਸੀਂ ਸੋਚਦੇ ਹਾਂ ਵੀ ਅੱਜ ਜੇ ਠੇਕਾ ਸ਼ਬਦ ਸੁਣ ਕੇ ਕਿਸੇ ਦੇ ਮਨ 'ਚ ਕੋਈ ਵੀ ਤਸਵੀਰ ਆਉਂਦੀ ਹੋਵੇ, ਪਰ ਅਸੀਂ ਇਹ ਸੁਪਨਾ ਲੈਂਦੇ ਹਾਂ ਵੀ ਅੱਜ ਤੋਂ ਕੁਝ ਸਾਲ ਬਾਅਦ ਜਦੋਂ ਪੰਜਾਬ ਦੇ ਲੋਕ ਇਕੱਲਾ ਠੇਕਾ ਸ਼ਬਦ ਸੁਣਨ ਤਾਂ ਉਹਨਾਂ ਦੇ ਮਨ 'ਚ ਜਿਹੜੀ ਪਹਿਲੀ ਤਸਵੀਰ ਆਵੇ, ਉਹ ਅ, ਜਿਹੜੀ ਤਸਵੀਰ ਆ ਉਹ ਕਿਤਾਬਾਂ ਦੀ ਹੋਵੇ। ਤੇ ਇਸ ਕਰਕੇ ਕਿਉਂਕਿ ਇਹਦਾ ਅਰਥ ਅਸੀਂ ਅ, ਜਿਹੜਾ ਹੋਰ ਚੀਜ਼ਾਂ ਨਾਲ ਜੋੜ ਲਿਆ, ਕਿਉਂਕਿ ਠੇਕੇ ਸ਼ਬਦ ਦਾ ਅਰਥ ਕਿਸੇ ਵੀ ਤਰ੍ਹਾਂ ਕਿਸੇ ਨਸ਼ੇ ਨਾਲ ਨਹੀਂ ਜੁੜਿਆ ਹੋਇਆ। ਅ, ਇਹ ਠੇਕੇ ਤਾਂ ਸਰਕਾਰ ਭਰਤੀ ਵੀ ਕਰਦੀ ਹੈ, ਜ਼ਮੀਨ ਵੀ ਠੇਕੇ ਤੇ ਲਈ ਜਾਂਦੀ ਹੈ, ਅ, ਪਰ ਉਹ ਸਾਡੀ ਮਾਨਸਿਕਤਾ 'ਚ ਸ਼ਬਦ ਜਿਹੜੇ ਫਿੱਟ ਹੈ ਜਿਹੜੇ ਉਸ ਕਿਸਮ ਨਾਲ ਬੈਠ ਗਏ, ਤਾਂ ਉਹ ਅਸੀਂ ਇੱਕ ਸ਼ਬਦਾਂ ਨਾਲ ਵੀ ਇਹਨੂੰ ਇੱਕ ਸਚਿਆਰੇਪਣ ਦੇ ਵੱਲ ਸ਼ਬਦਾਂ ਨੂੰ ਸਕਾਰਾਤਮਕ ਰੂਪ ਦੇ ਵਿੱਚ ਵੀ ਵਰਤ ਰਹੇ ਹਾਂ। ਤੇ ਦੂਜੇ ਇੱਕ ਤਰ੍ਹਾਂ ਨਾਲ ਸਾਡੀ ਇੱਕ ਆਪਦੇ ਆਪ ਦੇ ਵਿੱਚ ਕੈਂਪੇਨ ਵੀ ਹੈ, ਕਿਉਂਕਿ ਸਾਨੂੰ ਲੱਗਦਾ ਕਿ ਪੰਜਾਬ ਅ, ਜਿਹੜੀ ਹੈ ਪੰਜਾਬ ਦੇ ਵਿੱਚ ਸ਼ਬਦ ਸ਼ਬਦ ਨੂੰ ਬਹੁਤ ਪਵਿੱਤਰ ਦਰਜਾ ਦਿੱਤਾ ਗਿਆ, ਸ਼ਬਦ ਨੂੰ ਗੁਰੂ ਮੰਨਣ ਵਾਲੇ ਲੋਕਾਂ ਦੀ ਧਰਤੀ ਹੈ ਤੇ ਇੱਥੇ ਜਿਹੜਾ ਹੈ ਸ਼ਬਦ ਹੀ ਸਾਡੀਆਂ ਬਹੁਤ ਸਾਰੀਆਂ ਸਮੱਸਿਆਵਾਂ ਦਾ ਹੱਲ ਕਰ ਸਕਦਾ। ਇਸ ਕਰਕੇ ਅਸੀਂ ਠੇਕਾ ਕਿਤਾਬ ਲੈ ਕੇ ਇੱਥੇ ਪਹੁੰਚੇ।
ਕਿਹੜੇ ਕਿਹੜੇ ਸਾਹਿਤ ਦੀਆਂ ਤੁਹਾਡੇ ਕੋਲ ਜਿਹੜੀ ਪੁਸਤਕਾਂ ਇੱਥੇ ਪਈਆਂ ਨੇ ਔਰ ਤੁਸੀਂ ਨੌਜਵਾਨਾਂ ਨੂੰ ਜ਼ਿਆਦਾ ਰੁਚੀ ਨੌਜਵਾਨਾਂ ਦੀ ਕਿਹੜੀ ਪੁਸਤਕ ਵੱਲ?
ਮਤਲਬ ਇਹ ਅਲੱਗ-ਅਲੱਗ ਏਰੀਏ ਦੇ ਹਿਸਾਬ ਨਾਲ ਹੁੰਦਾ, ਜਿਵੇਂ ਇੱਥੇ ਸਾਡੇ ਕੋਲੇ ਸਿੱਖ ਇਤਿਹਾਸ ਹੈ, ਇੱਧਰ ਸਾਰਾ ਸਿੱਖ ਇਤਿਹਾਸ, ਸਿੱਖ ਸਾਹਿਤ ਹੈ, ਇੱਧਰ ਕਵਿਤਾਵਾਂ, ਸ਼ਾਇਰੀ ਦਾ ਸੈਕਸ਼ਨ, ਉਧਰ ਇੰਗਲਿਸ਼ ਸਾਹਿਤ ਹੈ, ਇੱਧਰ ਪੰਜਾਬੀ ਦੇ ਪਿੱਛੇ ਨਾਵਲ ਨੇ, ਕਹਾਣੀਆਂ ਨੇ। ਸੋ ਹਰ ਕਿਸਮ ਦਾ ਜਿਹੜਾ ਪੰਜਾਬੀ ਦਾ ਵੀ, ਅੰਗਰੇਜ਼ੀ ਦਾ ਵੀ, ਹੋਰਨਾਂ ਭਾਸ਼ਾਵਾਂ ਤੋਂ ਅਨੁਵਾਦਿਤ ਸਾਹਿਤ ਵੀ ਹੈ ਜਿਹੜਾ, ਉਹ ਵੀ ਹੈਗਾ। ਤੇ
ਨੌਜਵਾਨਾਂ ਦਾ ਰੁਝਾਨ ਕਿਹਦੇ ਵੱਲ?
ਨੌਜਵਾਨਾਂ ਦਾ ਰੁਝਾਨ ਜੇ ਅਸੀਂ ਮਤਲਬ ਸਾਡੇ ਵੱਖੋ ਵੱਖਰੇ ਐਕਸਪੀਰੀਅੰਸ ਰਹਿੰਦੇ ਨੇ। ਜੇ ਅਸੀਂ ਮਤਲਬ ਆਪਦੇ ਇਲਾਕੇ ਦੀ ਗੱਲ ਕਰੀਏ, ਫਰੀਦਕੋਟ ਜਾਂ ਉੱਧਰ ਅਸੀਂ ਪਟਿਆਲੇ, ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਸਟਾਲ ਲਾਉਂਦੇ ਹਾਂ, ਬਠਿੰਡੇ 'ਚ ਲਾਉਂਦੇ ਹਾਂ, ਪਿੱਛੇ ਜਲੰਧਰ ਗਦਰੀ ਬਾਬਿਆਂ ਦਾ ਮੇਲਾ ਹੋ ਕੇ ਹਟਿਆ, ਤਾਂ ਮਤਲਬ ਉਹਨਾਂ ਸਾਰਿਆਂ 'ਚ ਸਾਡਾ ਇੱਕ ਐਕਸਪੀਰੀਅੰਸ ਵੱਖਰੇ ਤਰ੍ਹਾਂ ਦਾ, ਖਾਲਸਾ ਕਾਲਜ ਅੰਮ੍ਰਿਤਸਰ ਦਾ ਐਕਸਪੀਰੀਅੰਸ ਵੱਖਰੇ ਤਰ੍ਹਾਂ ਦਾ, ਕਿ ਇੱਥੇ ਸਾਨੂੰ ਲੱਗਦਾ ਕਿ ਪਾਠਕ ਹੈ ਜਿਹੜਾ ਬਹੁਤ ਸੀਰੀਅਸ ਕਿਸਮ ਦਾ ਜਿਹੜਾ ਪਾਠਕ ਹੈ, ਉਹ ਉਹਦੀ ਕਾਫੀ ਘਾਟ ਸਾਨੂੰ ਰੜਕਦੀ ਹੈ। ਇਹਦਾ ਕਾਰਨ ਕਈ ਹੋ ਸਕਦੇ ਵੀ ਇੱਥੇ ਕੋਈ ਉਸ ਕਿਸਮ ਦੇ ਸਾਹਿਤਕ ਪੁਸਤਕ ਮੇਲੇ ਨਹੀਂ ਲੱਗਦੇ, ਜਦ ਕਿ ਮਾਲਵੇ 'ਚ ਬਹੁਤ ਹੀ ਬਹੁਤਾਤ ਦੇ ਵਿੱਚ ਲਗਾਤਾਰ ਮੇਲੇ ਫਰੀਦਕੋਟ, ਬਠਿੰਡੇ, ਬਰਨਾਲੇ, ਉੱਧਰ ਅੱਗੇ ਮਾਨਸਾ, ਪਟਿਆਲਾ, ਲਗਾਤਾਰ ਸਾਰੇ ਪਾਸੇ ਮੇਲੇ, ਪੁਸਤਕ ਮੇਲੇ ਲੱਗਦੇ ਆ ਤੇ ਲਗਾਤਾਰ ਕਿਤਾਬਾਂ ਪੜ੍ਹਨ ਦਾ, ਸੀ ਸੀਰੀਅਸ ਕਿਤਾਬਾਂ ਪੜ੍ਹਨ ਦਾ ਵੀ ਚੰਗੇ ਸਾਹਿਤ ਦਾ ਰੁਝਾਨ ਹੈ। ਜਦ ਕਿ ਇੱਥੇ ਦਾ ਸਾਡਾ ਤਜਰਬਾ ਮਤਲਬ ਇਹ ਨਹੀਂ ਹੈ ਕਿ ਬਿਲਕੁਲ ਹੀ ਨਹੀਂ ਹਨ, ਪਰ ਇੱਥੋਂ ਦਾ ਇਹ ਹੈ ਕਿ ਇੱਥੇ ਜਿਹੜੇ ਪਾਠਕ ਹੈ, ਖਾਸ ਤੌਰ 'ਤੇ ਇੱਥੋਂ ਦੇ ਮੈਂ ਵਿਦਿਆਰਥੀ ਦੇਖ ਰਿਹਾ, ਉਹ ਬਹੁਤ ਜਿਹੜੀ ਨਵੀਂ ਜਿਹੀ ਕਿਸਮ ਦੀ ਚਲੰਤ ਜਿਹੀ ਸ਼ਾਇਰੀ ਪੜ੍ਹਨ ਵਾਲੇ ਵਿਦਿਆਰਥੀਆਂ ਦੀ ਬਹੁਤ ਗਿਣਤੀ ਹੈ ਤੇ ਸੀਰੀਅਸ ਪੜ੍ਹਨ ਵਾਲੇ ਪਾਠਕ ਜਿਹੜੇ ਇਸ ਸੰਸਥਾ ਦੇ ਵਿੱਚ ਮੈਨੂੰ ਘੱਟ ਦਿਸੇ ਹਜੇ ਤੱਕ।
ਜ਼ਿਆਦਾ ਜਿਵੇਂ ਕਿ ਤੁਸੀਂ ਕਹਿ ਰਹੇ ਹੋ ਕਿ ਇੱਥੇ ਜਿਹੜੇ ਨੌਜਵਾਨ ਨੇ ਉਹ ਜ਼ਿਆਦਾ ਚਲੰਤ ਸ਼ਾਇਰੀ ਵੱਲ ਜ਼ਿਆਦਾ ਕਰਦੇ ਨੇ, ਪਰ ਜੇ ਜਾਵੇ ਤਾਂ ਜੇ ਤੁਸੀਂ ਦੱਸਿਆ ਕਿ ਮਾਲਵੇ ਦੇ ਵਿੱਚ ਜ਼ਿਆਦਾ ਮੇਲੇ ਲੱਗਦੇ ਨੇ ਤੇ ਇੱਥੇ ਥੋੜ੍ਹੇ ਲੱਗਦੇ ਨੇ, ਕੀ ਲੱਗਦਾ ਨਹੀਂ ਕਿ ਲੋੜ ਹੈ? ਜੇ ਦੇਖਿਆ ਜਾਵੇ ਤਾਂ ਪੁਸਤਕਾਂ ਘੱਟ ਪੜ੍ਹੀ ਜਾਂਦੇ, ਮੋਬਾਈਲਾਂ ਦੇ ਵਿੱਚ ਜ਼ਿਆਦਾ ਸਰਚ ਕਰ ਲਿਆ ਜਾਂਦਾ। ਕਿਤੇ ਨਾ ਕਿਤੇ ਲੋੜ ਹੈ, ਕਿਉਂਕਿ ਜੇ ਪੜ੍ਹਾਂਗੇ ਤਾਂ ਤਾਂ ਹੀ ਕਿਤਾਬਾਂ ਗਿਆਨ ਵੰਡਦੀਆਂ ਨੇ, ਜੇ ਪੜ੍ਹਾਂਗੇ ਤਾਂ ਹੀ ਗਿਆਨ ਮਿਲੂਗਾ।
ਨਹੀਂ, ਬਿਲਕੁਲ ਲੋੜ ਤਾਂ ਹੈ ਜੀ ਬਹੁਤ ਜ਼ਿਆਦਾ। ਹੁਣ ਇੱਥੇ ਹੀ ਖਾਲਸਾ ਕਾਲਜ ਦੇ ਗੁਆਂਢ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈ, ਤਾਂ ਮਤਲਬ ਪੰਜਾਬ ਦੀ ਵੱਡੀਆਂ ਯੂਨੀਵਰਸਿਟੀਆਂ ਦੇ ਵਿੱਚੋਂ ਇੱਕ ਹੈ, ਤੇ ਉੱਥੇ ਕਿਉਂ ਨਹੀਂ ਮੇਲਾ ਲੱਗਣਾ ਚਾਹੀਦਾ? ਸੋਚਣਾ ਚਾਹੀਦਾ ਉੱਥੋਂ ਦੇ ਅਲੱਗ-ਅਲੱਗ ਵਿਭਾਗਾਂ ਨੂੰ, ਉੱਥੋਂ ਦੇ ਪ੍ਰਬੰਧਕਾਂ ਨੂੰ, ਉਹਨੂੰ ਚਲਾਉਣ ਵਾਲਿਆਂ ਨੂੰ ਕਿ ਇਸ ਤੋਂ ਇਲਾਵਾ ਹੋਰਨਾਂ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਲਗਾਤਾਰ ਇਹ ਮੇਲੇ ਲੱਗਣੇ ਚਾਹੀਦੇ ਆ, ਕਿਉਂਕਿ ਤੁਸੀਂ ਦੇਖੋ ਕਿ ਨੌਜਵਾਨਾਂ ਦੇ ਵਿੱਚ ਤਾਂ ਜਿਹੜੀ ਚੀਜ਼ ਸਾਹਮਣੇ ਹੋਊਗੀ ਉਹੀ ਉਹ ਖਰੀਦਣਗੇ ਨਾ। ਜੇ ਉਹਨਾਂ ਦੇ ਸਾਹਮਣੇ ਸ਼ਹਿਰ 'ਚ, ਬਾਜ਼ਾਰ 'ਚ ਹੋਰ ਇੰਨੀਆਂ ਕਿਸਮ ਦੀਆਂ ਦੁਕਾਨਾਂ, ਮੋਲ ਹੈ, ਉੱਥੇ ਇੰਨਾ ਸਮਾਨ ਹੈ, ਉਹ ਉਹ ਉੱਥੇ ਕੀ ਮੋਲ ਦੇ ਵਿੱਚ ਕੋਈ ਬੰਦਾ ਜਾਂਦਾ, ਜਿਹੜੀ ਚੀਜ਼ ਦੀ ਨਹੀਂ ਵੀ ਲੋੜ ਹੁੰਦੀ, ਨਹੀਂ ਵੀ ਸੋਚ ਕੇ ਕਹਿੰਦਾ, ਉਹ ਵੀ ਖਰੀਦ ਲਿਆਉਂਦਾ ਉੱਥੋਂ। ਪਰ ਜੇ ਚੰਗੀਆਂ ਚੀਜ਼ਾਂ ਦੀ ਕਿਤਾਬਾਂ, ਕਿਉਂਕਿ ਅਸੀਂ ਗੱਲ ਕਰਦੇ ਨੇ ਵੀ ਜਿਵੇਂ ਸਰੀਰ ਨੂੰ ਤੰਦਰੁਸਤ ਰੱਖਣ ਦੇ ਲਈ ਜਿਹੜੀ ਚੰਗੀ ਖੁਰਾਕ ਦੀ ਲੋੜ ਹੈ, ਇਸੇ ਤਰ੍ਹਾਂ ਸਾਡੇ ਮਨ ਨੂੰ ਤੰਦਰੁਸਤ ਰੱਖਣ ਲਈ ਵੀ ਚੰਗੀਆਂ ਕਿਤਾਬਾਂ ਦੀ ਲੋੜ ਹੈ। ਅਤੇ ਇਸ ਕਰਕੇ ਜਦੋਂ ਕਿਤਾਬਾਂ ਦੇ ਮੇਲੇ ਲਗਾਤਾਰ ਲੱਗਣਗੇ, ਵਿਦਿਆਰਥੀਆਂ ਦੇ ਸਾਹਮਣੇ ਕਿਤਾਬਾਂ ਹੋਣਗੀਆਂ, ਉਹਨਾਂ ਨੂੰ ਪਤਾ ਲੱਗੂਗਾ ਕਿਸ ਤਰ੍ਹਾਂ ਦਾ ਸਾਹਿਤ ਰਚਿਆ ਜਾ ਰਿਹਾ ਜਾਂ ਪੰਜਾਬ ਦੇ ਇਤਿਹਾਸ ਇਤਿਹਾਸ ਦੇ ਵਿੱਚ ਬਹੁਤ ਸਾਰੇ ਵੱਡੇ ਵੱਡੇ ਪੰਜਾਬੀ ਲੇਖਕ ਹੋਏ ਨੇ, ਉਹਨਾਂ ਨੇ ਰਚਿਆ, ਬਹੁਤ ਸੋਹਣਾ ਇਤਿਹਾਸ ਰਚਿਆ, ਸਾਹਿਤ ਰਚਿਆ, ਤਾਂ ਉਹ ਉਹ ਜਦੋਂ ਉਹਦੇ ਤੱਕ ਉਹਨਾਂ ਦੀ ਪਹੁੰਚ ਬਣੂਗੀ ਤਾਂ ਜ਼ਰੂਰ ਉਹਦੇ ਨਾਲ ਰੂਬਰੂ ਵੀ ਹੋਣਗੇ ਅਤੇ ਉਹ ਪੁਸਤਕਾਂ ਖਰੀਦਣਗੇ ਵੀ। ਤਾਂ ਇਸ ਕਰਕੇ ਇਹੋ ਜਿਹੇ ਉਪਰਾਲਿਆਂ ਦੀ ਬਹੁਤ ਜ਼ਿਆਦਾ ਲੋੜ ਹੈ।
ਦੇਖਿਆ ਜਾਂਦਾ ਕਿ ਅਕਸਰ ਨੌਜਵਾਨ ਜਦੋਂ ਪੜ੍ਹਾਈ ਕਰਦੇ ਨੇ ਤਾਂ ਬਾਹਰ ਦਾ ਰੁਝਾਨ ਵੱਧ ਜਾਂਦਾ, ਉਹਨਾਂ ਕੋਲ ਕਿਤਾਬਾਂ ਪੜ੍ਹਨ ਦਾ ਟਾਈਮ ਹੀ ਨਹੀਂ ਹੁੰਦਾ। ਜਿਵੇਂ ਆਪਾਂ ਇਹ ਸਾਹਿਤਕ ਮੇਲੇ ਲਗਾਵਾਂਗੇ ਤਾਂ ਨੌਜਵਾਨ ਵੀ ਪੜ੍ਹਾਈ ਵੱਲ, ਪੜ੍ਹਨ ਵੱਲ ਧਿਆਨ ਦੇਵੇਗੀ। ਤਾਂ ਜ਼ਰੂਰੀ ਹੈ ਨਾ ਕਿ ਹਰ ਜਗ੍ਹਾ 'ਤੇ ਜਿਹੜੇ ਕਿ ਇਸ ਤਰ੍ਹਾਂ ਦੇ ਮੇਲੇ ਲਗਾਏ, ਜਿਵੇਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੁਸੀਂ ਗੱਲ ਕੀਤੀ ਆ, ਤਾਂ ਇੱਥੇ ਵੀ ਚਾਹੀਦਾ ਕਿ ਵੱਡੀ ਗਿਣਤੀ ਜਿਹੜੇ ਮੇਲੇ ਲਗਾਏ ਜਾਣ। ਸੋ ਕਿੰਨਾ ਕੁ ਜਿਹੜਾ ਨੌਜਵਾਨੀ ਨੂੰ ਇਹਦਾ ਅਸਰ ਪਏਗਾ ਮੇਲੇ ਲਗਾਉਣ ਦਾ?
ਨਹੀਂ, ਬਹੁਤ ਵਧੀਆ ਉਪਰਾਲਾ ਹੈ ਤੇ ਲਗਾਤਾਰ ਬਣਨੀ ਚਾਹੀਦੀ ਹੈ ਸਮਾਂ ਦੀ। ਹੋਰ ਵੀ ਸੰਸਥਾਵਾਂ ਦੇ ਵਿੱਚ, ਜਿਵੇਂ ਕਿ ਇੱਥੇ ਤਾਂ ਚਲੋ ਲੱਗਦਾ ਹੀ ਹੈ ਮੇਲਾ, ਹੋਰ ਸੰਸਥਾਵਾਂ ਦੇ ਵਿੱਚ ਵੀ ਮੇਲੇ ਲਗਾਤਾਰ ਸਾਰੇ ਲਗਾਤਾਰ ਲੱਗਣੇ ਹੀ ਚਾਹੀਦੇ ਆ, ਕਿਉਂਕਿ ਜਿਹੜਾ ਮੈਂ ਪਹਿਲਾਂ ਵੀ ਕਿਹਾ ਕਿ ਸਾਡੀ ਮਨ ਦੀ ਖੁਰਾਕ ਹੈ। ਮਨ ਨੂੰ ਤੰਦਰੁਸਤ ਰੱਖਣ ਦੇ ਲਈ ਮਨ ਦੇ ਵਿੱਚ ਨਵੇਂ ਵਿਚਾਰਾਂ ਵਿਚਾਰ ਆਉਣਗੇ ਨਵੀਆਂ ਕਿਤਾਬਾਂ ਪੜ੍ਹ ਕੇ, ਕਿ ਅਸੀਂ ਕਿਉਂਕਿ ਕਿਸੇ ਦੀ ਮੰਨ ਲਓ ਤੁਸੀਂ ਇੱਕ ਜੀਵਨੀ ਪੜ੍ਹਦੇ ਹੋ ਤਾਂ ਤੁਸੀਂ ਕਿਸੇ ਇੱਕ ਪੂਰੇ ਬੰਦੇ ਦੇ ਪੂਰੇ ਜੀਵਨ ਨੂੰ ਜਾਣ ਲੈਂਦੇ ਹੋ ਕਿ ਕੀ ਉਹਨੇ ਗਲਤੀਆਂ ਕੀਤੀਆਂ, ਕੀ ਉਹਨੇ ਤਜ ਤਜਰਬੇ ਕੀਤੇ ਆਪਦੀ ਜ਼ਿੰਦਗੀ 'ਚ, ਕੀ ਉਹਨੇ ਨਵਾਂ ਸਿੱਖਿਆ, ਕੀ ਉਹਨੇ ਨਵਾਂ ਸਿਖਾਇਆ, ਕੀ ਉਹਨੇ ਪ੍ਰਾਪਤੀਆਂ ਕੀਤੀਆਂ। ਉਹ ਤੋਂ ਸਿੱਖ ਕੇ ਤੁਸੀਂ ਕਿੰਨਾ ਕੁਝ ਸਿੱਖ ਸਕਦੇ ਹੋ। ਮਤਲਬ ਆਪਦੀਆਂ ਤੁਸੀਂ ਕਿਤਾਬਾਂ ਹੀ ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ ਨਾਲ ਤੁਸੀਂ ਜਿਹੜੀਆਂ ਸਾਡੀਆਂ ਦਸ ਪੀੜ੍ਹੀਆਂ, ਪੰਦਰਾਂ ਪੀੜ੍ਹੀਆਂ ਪਹਿਲਾਂ ਹੋਏ ਕਿਸੇ ਹੋਏ ਕਿਸੇ ਸ਼ਖਸੀਅਤ ਨਾਲ ਵੀ ਤੁਹਾਨੂੰ ਮੁਲਾਕਾਤ ਕਰਾ ਦਿੰਦੀਆਂ। ਇਤਿਹਾਸਕ ਸਦੀਆਂ ਪੁਰਾਣੇ ਮਨੁੱਖਾਂ ਨਾਲ, ਉਹਨਾਂ ਸ਼ਖਸੀਅਤਾਂ ਨਾਲ ਜਿਨ੍ਹਾਂ ਨੇ ਕੁਛ ਕੀਤਾ ਹੈ ਸਮਾਜ ਦੇ ਲਈ, ਉਹਨਾਂ ਬਾਰੇ ਜਾਣਨਾ, ਉਹਨਾਂ ਦੇ ਰੂਬਰੂ ਕਰਾ ਦਿੰਦੀਆਂ ਤੁਹਾਨੂੰ, ਅਤੇ ਹੋਰ ਕੋਈ ਇਹ ਢੰਗ ਨਹੀਂ ਹੈ ਇਸ ਕਿਸਮ ਦਾ। ਔਰ ਸਾਨੂੰ ਲੱਗਦਾ ਕਿ ਨੌਜਵਾਨਾਂ ਨੂੰ ਵੱਧ ਤੋਂ ਵੱਧ ਕਿਤਾਬਾਂ ਵਾਲੇ ਪਾਸੇ ਨੂੰ ਮੁੜਨਾ ਚਾਹੀਦਾ, ਮੁੜ ਵੀ ਰਹੇ ਹੈ। ਅਤੇ ਪਰ ਹੋਰ ਕਿਉਂਕਿ ਸਾਡੀ ਆਲ ਓਵਰ ਪੰਜਾਬ ਦੀ ਜਨਸੰਖਿਆ ਜਦੋਂ ਅਸੀਂ ਦੇਖਦੇ ਹਾਂ, ਉਹਦੇ ਮੁਕਾਬਲੇ 'ਤੇ ਜਦੋਂ ਅਸੀਂ ਦੇਖੀਏ ਤਾਂ ਪਰਸੈਂਟੇਜ ਬਹੁਤ ਘੱਟ ਹੈ। ਪਰ ਇਸ ਦੇ ਬਾਵਜੂਦ ਵੀ ਚਾਹੇ ਉਹ ਸੋਸ਼ਲ ਮੀਡੀਆ ਦੇ ਰਾਹੀਂ ਵੀ ਜਿਹੜਾ ਹੈਗਾ ਚੰਗੀਆਂ ਕਿਤਾਬਾਂ ਦਾ, ਜੇ ਹੋਰ ਉੱਤੇ ਗਲਤ ਚੀਜ਼ਾਂ ਹੋ ਰਹੀਆਂ ਤਾਂ ਇਹ ਚੰਗੀਆਂ ਚੀਜ਼ਾਂ ਹੋ ਰਹੀਆਂ ਕਿ ਉੱਥੇ ਪ੍ਰਚਾਰ ਪ੍ਰਸਾਰ ਵੀ ਸੋਸ਼ਲ ਮੀਡੀਆ ਦੇ ਰਾਹੀਂ ਅਸੀਂ ਅਤੇ ਸਾਡੇ ਜਿਹੜੇ ਇਸ ਲੱਗੇ ਹੋਏ ਆ।
ਠੇਕਾ ਨਾਮ ਕਿਵੇਂ ਮਨ ਦੇ ਵਿੱਚ ਆਇਆ? ਕਿਉਂਕਿ ਹੋਰ ਵੀ ਨਾਮ ਰੱਖ ਸਕਦੇ, ਜਿਵੇਂ ਹੋਰ ਲੋਕਾਂ ਨੇ ਵੀ ਨਾਮ ਰੱਖੇ ਹੋਏ ਨੇ, ਤੁਸੀਂ ਠੇਕਾ ਰੱਖਿਆ, ਠੇਕਾ ਮਨ ਦੇ ਵਿੱਚ?
ਠੇਕਾ ਤੁਹਾਨੂੰ ਜਿਵੇਂ ਪਹਿਲਾਂ ਕਿਹਾ ਕਿ ਸਾਨੂੰ ਲੱਗਿਆ ਕਿ ਇੱਕ ਤਾਂ ਇਸ ਸ਼ਬਦ ਨੂੰ ਸਕਾਰਾਤਮਕ ਰੂਪ ਦੇ ਵਿੱਚ ਲੈ ਕੇ ਆਉਣਾ ਚਾਹੀਦਾ ਕਿ ਜਦੋਂ ਲੋਕ ਆਉਣ ਵਾਲੇ ਸਮੇਂ 'ਚ ਇਸ ਠੇਕਾ ਸ਼ਬਦ ਸੋਚਣ ਤਾਂ ਉਹਨਾਂ ਦੇ ਮਨ 'ਚ ਕਿਤਾਬ ਦੀ ਤਸਵੀਰ ਆਵੇ।
ਐਵੇਂ ਦੇ ਠੇਕੇ ਹਰ ਥਾਂ ਹੋਣੇ ਚਾਹੀਦੇ ਨੇ।
ਹਾਂ, ਬਿਲਕੁਲ ਹੋਣੇ ਚਾਹੀਦੇ, ਕਿਉਂਕਿ ਇੱਕ ਢੰਗ ਹੁੰਦਾ ਵੀ ਜਦੋਂ ਤੁਸੀਂ ਛੋਟੀ ਲੀਕ ਕਿਤੇ ਤੁਹਾਡੇ ਸਾਹਮਣੇ ਖਿੱਚੀ ਹੋਈ ਹੈ ਤਾਂ ਦੋ ਢੰਗ ਹੈ, ਜਾਂ ਤਾਂ ਫਿਰ ਤੁਸੀਂ ਉਸ ਲੀਹ ਨੂੰ ਕੁੱਟੀ ਜਾਓ ਅਤੇ ਜਾਂ ਫਿਰ ਐਵੇਂ ਤੁਸੀਂ ਉਸ ਲੀਹ ਦੇ ਸਾਹਮਣੇ ਇੱਕ ਵੱਡੀ ਲੀਹ ਖਿੱਚ ਦਿਓ। ਅਸੀਂ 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 ਉਸ ਵੱਡੀ ਲੀਹ ਖਿੱਚਣ 'ਚ ਯਕੀਨ ਰੱਖਣ ਵਾਲੇ ਬੰਦੇ ਹਾਂ। ਸਾਨੂੰ ਲੱਗਦਾ ਵੀ ਅਸੀਂ ਇੱਕ ਵੱਡੀ ਲੀਹ ਖਿੱਚ ਦਿੱਤੀ ਹੈ ਕਿ ਜੇ ਹੋਰ ਕਿਸੇ ਚੀਜ਼ ਦਾ, ਮਾੜੀ ਚੀਜ਼ ਦਾ ਠੇਕਾ ਹੋ ਸਕਦਾ, ਚੰਗੀ ਚੀਜ਼ ਦਾ ਵੀ ਠੇਕਾ ਹੋ ਸਕਦਾ, ਜਿ ਜਿੱਥੇ ਕਿ ਸ਼ਬਦਾਂ ਦੀ ਗਿਆਨ ਦੀ ਲੋਰ ਚੜ੍ਹਾਈ ਜਾਂਦੀ ਹੈ, ਜਿਹੜੀ ਕਿ ਤੁਹਾਡੇ ਜੀਵਨ ਨੂੰ ਇੱਕ ਇੱਕ ਹਨੇਰੇ ਤੋਂ ਚਾਨਣ ਵਾਲੇ ਪਾਸੇ ਨੂੰ ਲੈ ਕੇ ਜਾਊਗੀ। ਅਤੇ ਅਸੀਂ ਨੌਜਵਾਨਾਂ ਨੂੰ ਇਹ ਅਪੀਲ ਵੀ ਕਰਦੇ ਹਾਂ ਕਿ ਚੰਗੀਆਂ ਕਿਤਾਬਾਂ ਨੂੰ ਆਪਦੇ ਦੋਸਤ ਬਣਾਓ, ਇਹ ਤੁਹਾਨੂੰ ਕਦੇ ਵੀ ਨਿਰਾਸ਼ ਨਹੀਂ ਕਰਨਗੀਆਂ। ਕਿਤਾਬਾਂ ਜਦੋਂ ਬਹੁਤ ਸਾਰੇ ਬਹੁਤ ਸਾਰਾ ਚੰਗਾ ਸਾਹਿਤ ਪੰਜਾਬੀ ਦੇ ਵਿੱਚ ਲਿਖਿਆ ਹੋਇਆ, ਹੋਰਨਾਂ ਭਾਸ਼ਾਵਾਂ ਤੋਂ ਪੰਜਾਬੀ 'ਚ ਬਹੁਤ ਚੰਗਾ ਅਨੁਵਾਦ ਹੋ ਰਿਹਾ ਸਾਰਾ ਪੜ੍ਹੋਗੇ ਤਾਂ ਯਕੀਨਨ ਤੌਰ ਤੁਹਾਡੀ ਜ਼ਿੰਦਗੀ ਦੇ ਵਿੱਚ ਤਬਦੀਲੀਆਂ, ਤੁਹਾਡੀ ਜ਼ਿੰਦਗੀ ਜਿਹੜੀ ਪਹਿਲਾਂ ਨਾਲੋਂ ਬਿਹਤਰ ਬਣੂਗੀ।
ਬਿਲਕੁਲ, ਬਹੁਤ ਸੋਹਣੇ ਵਿਚਾਰ ਸੀ ਵੀਰ ਦੇ। ਇੱਕ ਠੇਕਾ ਕਿਤਾਬ ਦਾ ਜਿਹੜਾ ਕਿ ਇਹਨਾਂ ਨੇ ਇਹ ਦੁਕਾਨ ਲਗਾਈ ਹੋਈ ਹੈ, ਜਿੱਥੇ ਕਿ ਇਸ ਹੁਣ ਨੌਜਵਾਨ ਜਿਹੜੇ ਕਿ ਬੱਚੇ ਬੱਚੇ ਇੱਥੇ ਪਹੁੰਚ ਰਹੇ ਕਿਤਾਬਾਂ ਨੂੰ, ਕਿਉਂਕਿ ਕਿਤਾਬਾਂ ਹਮੇਸ਼ਾ ਗਿਆਨ ਵੰਡਦੀਆਂ ਨੇ ਔਰ ਇਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਸੋ ਇਸ ਤਰ੍ਹਾਂ ਦੇ ਜਿਹੜੇ ਕਿ ਠੇਕੇ ਨੇ ਉਹ ਹਰ ਥਾਂ ਤੇ ਹੋਣੇ ਚਾਹੀਦੇ ਨੇ, ਕਿਉਂਕਿ ਵੀਰ ਦਾ ਕਹਿਣਾ ਕਿ ਜਦੋਂ ਵੀ ਇਸ ਨੂੰ ਕਿਤਾਬਾਂ ਪੜ੍ਹਦੇ ਹਾਂ ਤਾਂ ਕਿਤਾਬਾਂ ਪੜ੍ਹਨ ਨਾਲ ਇਨਸਾਨ ਨੂੰ ਗਿਆਨ ਮਿਲਦਾ ਤੇ ਸਾਨੂੰ ਇਸ ਵੱਲ ਜ਼ਰੂਰ ਧਿਆਨ ਦੇਣਾ। ਨੌਜਵਾਨਾਂ ਨੂੰ ਖਾਸ ਅਪੀਲ ਕੀਤੀ ਹੈ ਕਿ ਕਿਤਾਬਾਂ ਨੂੰ ਪੜ੍ਹਿਆ ਜ਼ਰੂਰ ਜਾਵੇ ਤਾਂ ਜੋ ਇਹਨਾਂ ਤੋਂ ਗਿਆਨ ਮਿਲ ਸਕੇ ਔਰ ਇਸ ਠੇਕੇ ਨੇ ਉਹ ਹੋਣੇ ਚਾਹੀਦੇ ਨੇ, ਕਿਉਂਕਿ ਹਨੇਰੇ ਤੋਂ ਇਹ ਚਾਨਣ ਵੱਲ ਲੈ ਕੇ ਆਉਂਦੇ ਨੇ ਠੇਕੇ। ਜ਼ਰੂਰੀ ਨਹੀਂ ਹੈ ਕਿ ਠੇਕਾ ਮਾੜਾ ਸ਼ਬਦ ਹੀ ਹੈ, ਪਰ ਜਿਹੜੇ ਇਸ ਤਰ੍ਹਾਂ ਦੇ ਠੇਕੇ ਨੇ ਇਹ ਹਨੇਰੇ ਤੋਂ ਚਾਨਣ ਲੈ ਕੇ ਆਉਂਦੇ ਨੇ, ਤੁਹਾਡੀ ਜ਼ਿੰਦਗੀ ਨੂੰ ਰੋਸ਼ਨ ਕਰਦੇ ਨੇ। ਟੀਵੀ ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ।